ਜੀ, ਮੈਂ ਸ਼ਮਸ਼ੀਰ ਰਾਣਾ, ਫਾਊਂਡਰ ਆਫ Dusty A'fair. ਅੱਜ ਅਸੀਂ ਆਏ ਹੋਏ ਹਾਂ ਰਾਮਗੜ੍ਹ ਇੰਡਿਊਰੋ ਵੈਲੀ ਦੇ ਵਿੱਚ, ਜਿੱਥੇ ਕਿ ਅਸੀਂ Dusty A'fair ਦਾ ਆਫ ਰੋਡ ਸੀਜ਼ਨ ਦੋ ਕਰਾ ਰਹੇ ਹਾਂ। ਅੱਜ ਕੋ ਮੇਰੇ ਕੋਲ ਪੈਂਤੀ ਗੱਡੀਆਂ ਦੀ ਪਾਰਟਿਸਿਪੇਸ਼ਨ ਹੈ। ਲਾਸਟ ਈਅਰ ਜਦੋਂ ਮੈਂ ਕਰਾਇਆ ਸੀਗਾ, ਸਾਡਾ ਅਕਾਊਂਟ ਸਮਵੇਅਰ ਅਬਾਊਟ ਪੱਚੀ ਛੱਬੀ ਤੇ ਰਹਿ ਗਿਆ ਸੀਗਾ, but today we have a massive gathering. ਗੱਡੀਆਂ ਬਹੁਤ ਜ਼ਿਆਦਾ ਨੇ, ਸੱਤ ਅੱਠ ਕੈਟਾਗਰੀਜ਼ 'ਚ ਡਿਵਾਈਡਡ ਹੈਗੀਆਂ। ਰਾਦਰ ਮੈਨੂੰ ਆਪਣੇ ਬਾਈਕਸ ਨੂੰ ਥੋੜਾ ਜਿਹਾ ਡਿਲੇ ਕਰਨਾ ਪਿਆ ਸਿਰਫ ਮੇਰੀ ਕਾਰਸ ਰਨ ਹੋਣ ਲਈ। ਚਾਰ ਸਟੇਜਾਂ ਤਿਆਰ ਕੀਤੀਆਂ ਨੇ, ਜਿਹਦੇ ਵਿੱਚੋਂ ਦੀ ਸਾਰੀ ਕੈਟਾਗਰੀਜ਼ ਲਈ ਇਹ ਸਟੇਜਸ ਰਨ ਕਰਨਾ ਇੰਪੋਰਟੈਂਟ ਹੈਗਾ। ਸਪੀਡ ਰਨ ਹੈਗੀ ਹੈ, ਪੈਨਲਟੀ ਪੁਆਇੰਟਸ ਹੈਗੇ ਨੇ ਜੋ ਬੰਟਿੰਗਸ ਗਿਰਾਉਂਦੇ ਨੇ। ਸੋ ਬੇਸਿਕ ਜੋ ਸਾਡਾ ਬੇਸਿਕ ਔਰ base traditional way of off-roading ਹੁੰਦਾ ਹੈ, ਉਹ ਸਾਰਾ ਹੈਗਾ ਇਹਦੇ ਵਿੱਚ। ਜੀ, ਇਹਦੇ ਵਿੱਚ ਰੂਲਸ ਇਹ ਹੁੰਦੇ ਆ ਕਿ ਤੁਹਾਡੀ ਗੱਡੀਆਂ ਲਈ ਪ੍ਰਿਪਰੇਸ਼ਨ ਕਰਨੀਆਂ ਪੈਂਦੀਆਂ ਨੇ। ਰੋਲ ਕੇਜ ਹੋਣਾ ਬਹੁਤ ਜ਼ਰੂਰੀ ਹੈਗਾ। ਮ- ਜਿਹੜੇ ਮੌਨਸਟਰ ਟਰੱਕ ਆਏ ਨੇ, ਉਹਨਾਂ ਲਈ ਫਾਇਰ ਐਕਸਟਿੰਗੁਇਸ਼ਰਸ ਬਹੁਤ ਜ਼ਰੂਰੀ ਹੈ, ਟੋ ਸਟ੍ਰੈਪਸ ਬਹੁਤ ਜ਼ਰੂਰੀ ਹੈ, ਟਾਇਰਸ ਦੇ ਸਾਈਜ਼ਸ ਹੁੰਦੇ ਨੇ, ਤਾਂ ਅਸੀਂ ਇਹਨਾਂ ਨੂੰ ਕਲਾਸੀਫਾਈ ਕਰਦੇ ਹਾਂ। ਐਂਡ ਐਜ਼ ਐਨ ਆਰਗੇਨਾਈਜ਼ਰ ਸਾਡੀ ਮੇਨ ਚੀਜ਼ ਇਹ ਹੁੰਦੀ ਹੈ ਕਿ ਇਹ ਐਡਵੈਂਚਰਸ ਰਵੇ, ਫਨ ਫੀਲਿੰਗ ਰਵੇ, ਬਟ ਸੇਫਟੀ ਦੇ ਨਾਲ ਰਵੇ, ਕਿ ਕੋਈ ਡੇਂਜਰ ਵਾਈਜ਼ ਇਹਨਾਂ ਨੂੰ ਖਤਰਾ ਨਾ ਹੋਵੇ। ਸਾਰੀ ਗੱਡੀਆਂ ਦੇ ਅੰਦਰ ਰੋਲ ਕੇਜ ਕੀਤਾ ਜਾਂਦਾ ਹੈ। ਸਵੇਰੇ ਜਦੋਂ ਗੱਡੀਆਂ ਆਉਂਦੀਆਂ ਨੇ, ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਸਕਰੂਟਨੀ ਕੀਤੀ ਜਾਂਦੀ ਹੈ ਉਹਨਾਂ ਦੀ। ਸੋ ਸਾਰਿਆਂ ਦੇ ਸਭ ਕੁਝ ਜਦੋਂ ਓਕੇ ਰਿਪੋਰਟ ਆਉਂਦੀ ਹੈ, ਤਾਂ ਗੱਡੀ ਟਰੈਕ ਤੇ ਜਾਂਦੀ ਹੈ।
ਮੇਰਾ ਨਾਮ ਗੁਰਕੀਰਤ ਸਿੰਘ ਰੰਧਾਵਾ, ਮੈਂ ਬਟਾਲੇ ਤੋਂ ਆਇਆ ਜੀ ਤੇ ਦੋ ਉੱਨੀ ਦੇ ਵਿੱਚ ਨਿਕਲ ਗਿਆ ਵਿਦਆਊਟ ਐਨੀ ਪੈਨਲਟੀ।
ਹਾਂ।
ਬਹੁਤ ਵਧੀਆ ਸੀਗਾ।
ਕਾਰਡ ਮਿਲਿਆ?
ਬਿਲਕੁਲ, ਇੱਥੇ ਟਾਈਮਿੰਗ ਹੈ ਤੇ ਵਿਦ ਨੋ ਪੈਨਲਟੀ। ਮੇਰਾ ਪਹਿਲਾ ਆ, ਬਹੁਤ ਵਧੀਆ ਗਿਆ ਮੇਰਾ ਤਾਂ।
ਇਹ ਕੈ- ਜਿਹੜੀ ਤੁਹਾਡੀ ਕੈਟਾਗਰੀ ਸੀ ਥਾਰ ਵਾਲੀ, ਉਹਦੇ 'ਚ ਸਭ ਤੋਂ ਘੱਟ ਟਾਈਮ ਤੁਸੀਂ ਕੱਢਿਆ?
ਵਿਦ ਨੋ ਪੈਨਲਟੀ, ਹਾਂਜੀ। ਉਦਾਂ ਇੱਕ ਦੋ ਮਿੰਟ ਅੱਠ ਸੱਤ ਅੱਠ ਸੈਕਿੰਡ ਚ ਵੀ ਉਹ 'ਚ, ਪਰ ਇੱਕ ਦੋ ਪੈਨਲਟੀਆਂ ਹੈਗੀਆਂ ਨੇ।
ਅੱਛਾ, ਤੁਸੀਂ ਵਿਦਆਊਟ ਪੈਨਲਟੀ ਕੱਢਤਾ।
ਹਾਂਜੀ, ਵਿਦਆਊਟ ਪੈਨਲਟੀ ਵਧੀਆ ਰਹਿ ਗਿਆ। ਮੇਰਾ ਤਾਂ ਪਹਿਲਾ ਸੀਗਾ।
ਹਾਂ, ਤੁਸੀਂ ਪਹਿਲੀ ਵਾਰ ਕੀਤਾ?
ਹਾਂਜੀ, ਪਹਿਲੀ, ਹਾਂਜੀ, ਬਿਲਕੁਲ ਪਹਿਲੀ ਵਾਰੀ ਆਪ ਹੀ ਕੀਤਾ।
ਫਸਟ ਟਾਈਮ ਤੁਸੀਂ ਕੀਤਾ? ਅੱਛਾ, ਤੇ ਅੱ- ਅੱਗੇ ਨਹੀਂ ਮਤਲਬ ਆਉਂਦੇ, ਉਹ ਪਹਿਲੀ ਵਾਰ ਪਾਰਟਿਸਿਪੇਟ ਕੀਤਾ ਇਹਦਾ?
ਹਾਂਜੀ, ਪਹਿਲੀ ਵਾਰੀ ਪਾਰਟਿਸਿਪੇਟ ਕੀਤਾ। ਉਦਾਂ ਬਸ ਮੁੰਡਿਆਂ ਨਾਲ ਕਦੀ ਕਦੀ ਮਾੜਾ ਮੋਟਾ ਸ਼ੌਂਕੀਆ ਤੌਰ ਤੇ ਦੋ ਹਜ਼ਾਰ ਮੇਰੇ ਖਿਆਲ ਨਾਲ ਸੋਲਾਂ ਸਤਾਰਾਂ ਦੇ ਵਿੱਚ ਲਈ ਸੀਗੀ, ਜਿੱਦਾਂ ਹਰ ਪੰਜਾਬੀ ਨੂੰ ਸ਼ੌਂਕ ਹੁੰਦਾ ਹੈ ਜੀਪ ਦਾ, ਉਦੋਂ ਲਈ ਸੀ।
ਹਾਂ ਹਾਂ ਹਾਂ
ਪਰ ਆਫ ਰੋਡ ਦਾ ਸ਼ੌਂਕ ਦੋ ਸਾਲ ਬਾਅਦ ਪਿਆ, ਐਸਾ ਪਿਆ ਬਾਅਦ ਚ।
ਹਾਂ
ਹੁਣ ਪਹਿਲੀ ਵਾਰੀ ਕੰਪੀਟ ਕੀਤਾ, ਪਰ ਬੜਾ ਮਜ਼ਾ ਆਇਆ। ਹੁਣ ਅਗਲੀ ਵਾਰ ਤੋਂ ਹੋਰ ਕੰਪੀਟ ਕਰਾਂਗੇ। ਆਹ ਇੱਕ ਵਾਰੀ ਪਤਾ ਲੱਗ ਜਾਂਦਾ ਕੀ ਚੀਜ਼ ਕੀ ਹੈ।
ਬਾਈ, ਇੱਥੇ ਡਿਫਰੈਂਟ ਕੈਟਾਗਰੀਜ਼ ਵਿੱਚ ਤੁਸੀਂ ਐਨਰੋਲ ਕਰਦੇ ਹੋ। ਜਿੱਦਾਂ ਸਟਾਕ ਇੱਕ ਕੈਟਾਗਰੀ ਹੈਗੀ ਜਿੱਥੇ ਤੁਹਾਡੇ ਸਾਰੇ ਵਹੀਕਲ, ਜਿਪਸੀ ਹੋ ਗਈ, ਥਾਰ ਹੋ ਗਈ, ਹੈ ਨਾ, ਤੁਹਾਡੀ ਐਸਯੂਵੀਜ਼ ਹੋ ਗਈਆਂ, ਸਟਾਕ ਆਉਂਦੀਆਂ ਨੇ। ਫਿਰ ਸੈਕੰਡ ਕੈਟਾਗਰੀ ਤੁਹਾਡੀ ਇੱਥੇ ਮੋਡੀਫਾਈਡ ਵਹੀਕਲਸ ਦੀ ਹੈਗੀ ਹੈ। ਫਿਰ ਇਹਨਾਂ ਨੇ ਐਕਸਟ੍ਰੀਮ ਕੈਟਾਗਰੀ ਵੀ ਰੱਖੀ ਹੋਈ ਹੈ ਜਿੱਥੇ ਐਕਸਟ੍ਰੀਮਲੀ ਮੋਡੀਫਾਈਡ ਜਿਹੜੇ ਵਹੀਕਲਸ ਆ ਉਹ ਇੱਥੇ ਪਾਰਟਿਸਿਪੇਟ ਕਰਦੇ ਨੇ। ਇਵੈਂਟ ਵਧੀਆ ਹੈ, ਇਹਨਾਂ ਦਾ ਸੈਕੰਡ ਸੀਜ਼ਨ ਹੈ ਤੇ ਅਸੀਂ ਸਾਰੇ ਅ, ਪੰਜਾਬ ਆਫ ਰੋਡਰਸ ਕਲੱਬ ਦੇ ਮੈਂਬਰ ਆ ਤੇ ਅਸੀਂ ਇੱਥੇ ਆਪਣੀ ਪੂਰੇ ਟੀਮ ਮੈਂਬਰਸ ਲੈ ਕੇ ਆਏ, ਪਹੁੰਚੇ ਹੋਏ ਹਾਂ ਪਾਰਟਿਸਿਪੇਟ ਕਰਨ। ਸਾਡਾ ਫਰਸਟ ਰਾਊਂਡ ਹੋ ਗਿਆ ਆਲਮੋਸਟ ਸਾਰਾ, ਬਾਈ ਦਾ ਰਹਿ ਗਿਆ ਫਰਸਟ ਰਾਊਂਡ, ਤੇ ਆਪਾਂ ਇਹਨਾਂ ਨੂੰ ਬੈਸਟ ਆਫ ਲੱਕ ਕਹਿੰਦੇ ਹਾਂ।
Thank you ਜੀ।
ਹੈ ਨਾ? ਔਰ ਮੇਰਾ ਟਾਈਮ ਕਲੌਕ ਹੋਇਆ ਤਿੰਨ ਮਿੰਟ ਤਰਤਾਲੀ second with no penalty.
ਤੇ ਕੀ ਰਿਹਾ ਤੁਹਾਡਾ ਜਿਹੜਾ ਤੁਸੀਂ ਗਏ ਸੀ ਜਦੋਂ? S U ਵੀ ਸੀ ਤੁਸੀਂ?
ਨਹੀਂ, ਮੇਰੀ ਸਟਾਕ ਸੀਗੀ, ਜਿਪਸੀ ਸਟਾਕ ਸੀਗੀ। ਆ ਲੱਗੀ ਉੱਥੇ, ਮਾਰੋ ਫੋਕਸ ਤੇ, ਉਹ ਜਿਪਸੀ ਲੱਗੀ ਮੇਰੇ ਸਾਹਮਣੇ ਆ ਕਾਲੇ ਵਾਲੀ, ਹਾਂ।
ਕਾਲੇ ਵਾਲੀ।
ਤੇ ਉਹ ਦੂਸਰੀ ਰਿਸਕ ਰਿਸਕ ਬਹੁਤ ਹੁੰਦਾ ਜਿੱਦਾਂ ਜਾਣੇ ਉਹ ਗੱਡੀ ਉੱਪਰੋਂ ਪਲਟਣ ਦਾ ਵੀ ਡਰ ਹੁੰਦਾ ਜਾਂ
ਇਹ
ਬਸ ਇਹ ਸਾਰੇ ਐਕਸਪੀਰੀਅੰਸ ਬੰਦੇ, ਇਹ ਅਸਲ 'ਚ ਅ, ਤੁਸੀਂ ਐਕਸਪੀਰੀਅੰਸ ਹੋ ਤਾਂ ਫੇਰ ਹੀ ਤੁਸੀਂ ਕਰ ਸਕਦੇ ਹੋ। ਅਗਰ ਐਕਸਪੀਰੀਅੰਸ ਨਹੀਂ ਹੈਗਾ ਤੇ ਫਿਰ ਰਿਸਕ ਰਹਿੰਦਾ ਬਿਲਕੁਲ, ਕਿਉਂਕਿ ਜਦੋਂ ਇਹੋ ਜਿਹੇ ਟਰੈਕ ਤੇ ਚੜ੍ਹਨਾ ਤੇ ਐਕਸਪੀਰੀਅੰਸ ਬਿਨਾਂ ਤੁਸੀਂ ਚਲਾ ਹੀ ਨਹੀਂ ਸਕਦੇ। ਤੇ ਬਾਕੀ ਇਹ ਆ ਕਿ ਜਦੋਂ ਤੁਸੀਂ ਐਕਸਪੀਰੀਅੰਸ ਕਿਸੇ ਚੀਜ਼ ਨੂੰ ਲੈ ਲੈਂਦੇ ਹੋ, ਤੁਸੀਂ ਡੇਲੀ ਮੰਨ ਲਓ ਅਸੀਂ ਪ੍ਰੈਕਟਿਸ, ਸਾਡਾ ਕੀ ਹੈ ਕਿ ਅਸੀਂ ਹਰ ਸੰਡੇ ਨੂੰ ਪ੍ਰੈਕਟਿਸ ਸਾਡੀ ਚੱਲਦੀ ਹੈ। ਸਾਡੇ ਤਕਰੀਬਨ ਜਿਹੜੇ ਗਰੁੱਪ ਹੈਗਾ, ਸਾਡੇ ਗਰੁੱਪ 'ਚ ਮੰਨ ਲਓ ਪੰਜਾਹ ਪਚਵੰਜਾ ਗੱਡੀਆਂ ਹੈਗੀਆਂ ਜਿਹੜੇ ਕਿ ਪੰਜਾਬ ਆਫ ਰੋਡਰ ਕਲੱਬ ਨਾਲ ਜੁੜੇ ਹੋਏ ਆ ਮੁੰਡੇ, ਤੇ ਸਾਰੇ ਅਲੱਗ-ਅਲੱਗ ਟਰੈਕ ਕਰਦੇ ਆ। ਤੇ ਜਿੱਦਾਂ ਇਹ ਪਾਰਟੀਸਪੇਟ ਦੀ ਗੱਲ ਕਰਦੇ ਆ, ਪਾਰਟੀਸਪੇਟ ਜਿਹੜੇ ਮੰਨ ਲਓ ਸਾਡੇ ਚੱਲਦੇ ਰਹਿੰਦੇ ਆ ਕਿਤੇ ਵੀ ਪਾਰਟੀਸਪੇਟ। ਹੁਣ ਪਿੱਛੇ ਲਾਸਟ ਸਰਸਾ ਵਿੱਚ ਸੀ, ਤੋ ਸਰਸਾ 'ਚ ਵੀ ਮੰਨ ਲਓ ਅਸੀਂ ਮੰਨ ਲਓ ਛੱਡਿਆ ਕੋਈ ਨਹੀਂ। ਵੈਸੇ ਜਿੱਡੀ ਦੂਰ ਤੱਕ ਅਸੀਂ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਜਾਂਦੇ ਆ ਅਸੀਂ ਮੰਨ ਲਓ। ਬਾਕੀ ਇਹ ਹੈ ਕਿ ਬ੍ਰਦਰ ਇੰਜੋਏ ਵੀ ਪੂਰਾ ਹੈਗਾ, ਸ਼ੌਂਕ ਦਾ ਸ਼ੌਂਕ, ਇੰਜੋਏ ਦਾ ਇੰਜੋਏ, ਤੇ ਬਾਕੀ ਜੀ ਆ ਕਿ ਤੁਸੀਂ ਵਿਨਰ ਹੁੰਦੇ ਹੋ ਤੇ ਪ੍ਰਾਈਜ਼ ਪ੍ਰੂਜ ਵੀ ਮਿਲ ਜਾਂਦੇ ਆ, ਉਹ ਤੋਂ ਬੰਦੇ ਦਾ ਵੈਸੇ ਹੌਸਲਾ ਵੀ ਜਿਹੜਾ ਜ਼ਿਆਦਾ ਹੋ ਜਾਂਦਾ ਹੈ ਨਾ।
ਇੱਕ ਗੱਡੀ ਕਿੰਨਾ ਕੁ ਟਾਈਮ ਕੱਢ ਜਾਂਦੀ ਹੋਊ ਵੀਰੇ ਉਹਦੇ ਚ?
ਇਹ ਟਰੈਕ ਤੇ
ਬਈ
ਨਹੀਂ, ਇੱਕ ਇੱਕ ਗੇਮ ਦੇ ਵਿੱਚ ਗ- ਇੱਕੋ ਗੱਡੀ ਜਿਹੜੀ ਆ ਉਹ ਕਿੰਨਾ ਕੁ ਟਾਈਮ ਕੱਢ ਜਾਂਦੀ?
ਇਹ ਨਹੀਂ ਨਹੀਂ ਇਹ ਟਾਈਮ ਤੇ ਡਿਪੈਂਡ ਕਰਦਾ।
ਕਿਉਂਕਿ ਟੋਟਲ ਤੁਹਾਡਾ ਬਹੁਤ।
ਨਹੀਂ ਨਹੀਂ ਇਹ ਟਾਈਮ ਤੇ ਜਦੋਂ ਇੱਥੋਂ ਤੁਸੀਂ ਸਟਾਰਟ ਪੁਆਇੰਟ ਤੋਂ ਚੱਲਦੇ ਹੋ ਨਾ, ਇਹ ਟਾਈਮ ਬਾਉਂਡੇਸ਼ਨ ਦਿੱਤਾ ਜਾਂਦਾ ਹੈ ਤੁਹਾਨੂੰ ਵੀ ਤੁਸੀਂ ਕਿੰਨੇ ਚਿਰ 'ਚ ਗੱਡੀ ਨੂੰ ਟਰੈਕ ਕਰਕੇ ਤੇ ਕਿੰਨੀ ਛੇਤੀ ਵਾਪਸ ਮੁੜਦੇ ਹੋ। ਉਹ ਤੁਹਾਡਾ ਤਾਂ ਇੱਕ ਮਿੰਟ 'ਚ ਮੁੜ ਜਾਓ, ਦਸ ਮਿੰਟ 'ਚ। ਮੰਨ ਲਓ ਮੈਕਸਿਮਮ ਗੱਲ ਕਰੀਏ ਤਾਂ ਕੋਈ ਵੀ ਟਰੈਕ ਕੰਪਲੀਟ ਕਰਨ ਵਾਸਤੇ ਤੁਹਾਨੂੰ ਤਿੰਨ ਤਿੰਨ ਚਾਰ ਮਿੰਟ ਦੇ ਲਓ, ਤਿੰਨ ਕੁ ਮਿੰਟ ਤਾਂ ਲੈ ਕੇ ਚੱਲੋ ਵੀ ਲੱਗਣਗੇ ਲੱਗਣਗੇ।
ਤੋ ਉਹਦੇ ਵਿੱਚ ਤਿੰਨ ਤੋਂ ਕੋਈ ਤਿੰਨ ਲੈ ਗਿਆ, ਕੋਈ ਢਾਈ ਲੈ ਗਿਆ, ਫਿਰ ਜਿਹੜਾ ਉੱਪਰ ਆ ਜਾਂਦਾ ਉਹਨੂੰ ਅਸੀਂ ਵਿਨਰ ਪ੍ਰਾਈਜ਼ ਕਹਿ ਦਿੰਦੇ ਹਾਂ। ਬਾਕੀ ਬਹੁਤ ਵਧੀਆ, ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਭਰਾ ਟਾਈਮ ਕੱਢ ਕੇ ਆਏ ਹੋ, ਤੋ ਰੀਅਲੀ thank you. ਮੈਂ ਔਰ ਮੇਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਅ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ, ਮੈਂ ਗਰਾਰੀ ਆਫ ਰੋਡਰਸ ਤੋਂ ਕਲੱਬ ਤੋਂ ਆ ਤੇ ਮੈਂ ਇੱਧਰ ਡਸਟੀ ਅਫੇਅਰ 'ਚ ਫਸਟ ਟਾਈਮ ਵੀ ਕੀਤਾ ਸੀਗਾ ਜੀ, ਜਦੋਂ ਪਹਿਲਾ ਡਸਟੀ ਅਫੇਅਰ ਹੋਇਆ ਸੀਗਾ।
ਹਾਂ
ਹੁਣ ਸੈਕਿੰਡ ਟਾਈਮ ਹੈ ਤੇ ਮੈਂ ਹੁਣ ਵੀ ਕਰ ਰਿਹਾ ਸਟਾਕ ਕੈਟੇਗਰੀ 'ਚ।
ਹਾਂ ਹਾਂ ਕਿਹੜੀ ਕਿਹੜੀ ਕੈਟਾਗਰੀਜ਼ ਹੁੰਦੀਆਂ ਨੇ, ਕਿਹੜੇ ਕੀ ਕੀ ਰੂਲਸ ਹੁੰਦੇ ਨੇ ਉਹਦੇ ਗੇਮ ਦੇ?
ਤੇ ਅ, ਵੀਰੇ, ਇਹਦੇ ਵਿੱਚ ਜਿਵੇਂ ਆਪਣੀ ਸਟਾਕ ਕੈਟੇਗਰੀ ਹੁੰਦੀ ਹੈ, ਜਿਹ 'ਚ ਕੋਈ ਮੋਡੀਫਿਕੇਸ਼ਨ, ਜਿਵੇਂ ਕੰਪਨੀ ਤੋਂ ਗੱਡੀ ਆਈ ਹੈ ਸਿਰਫ ਉਦਾਂ ਹੀ ਚੱਲੂਗੀ।
ਹਾਂ
ਤੇ ਉਸ ਤੋਂ ਬਾਅਦ ਹੁੰਦੀ ਮੋਡੀਫਾਈਡ, ਉਹ 'ਚ ਤੁਸੀਂ ਇੰਜਨ ਟਿਊਨ ਕਰਾ ਲੈਂਦੇ ਹੋ, ਇੰਜਨ ਟਿਊਨ ਕਰਾ ਲਓ, ਸਸਪੈਂਸ਼ਨ ਅਪਗ੍ਰੇਡ ਕਰਾ ਲਓ, ਉਹ ਮੋਡੀਫਾਈਡ ਜ਼ਿਆਦਾ।
ਹਾਂ
ਐਕਸਟ੍ਰੀਮ 'ਚ ਫਿਰ ਬਿਲਕੁਲ ਹੀ ਬਿਲਕੁਲ ਮਤਲਬ ਕਿ ਜਿਵੇਂ
ਠੀਕ ਹੈ।
ਤੇ ਰੂਲਸ ਇਦਾਂ ਵੀਰੇ, ਜਿਵੇਂ ਆਪਣੇ ਆ ਬੰਟਿੰਗਸ ਲੱਗੀਆਂ, ਇਹ ਟਰੈਕ ਬਣਾਇਆ ਹੁੰਦਾ, ਬੰਟਿੰਗਸ ਦੇ ਵਿੱਚੋਂ ਹੀ ਜਾਣਾ ਆਪਾਂ।
ਤੇ ਰੂਲਸ ਵਗੈਰਾ ਕੀ ਹੁੰਦੇ ਨੇ ਵੀ ਕੀ? ਹਾਂ
ਜਿਹੜੇ ਆਬਸਟੈਕਲ ਦਿੱਤੇ ਆ, ਆਬਸਟੈਕਲ ਕਲੀਅਰ ਕਰਕੇ ਹੀ ਜਾਣੇ ਆ। ਜੇ ਆਪਾਂ ਨਹੀਂ ਕਰਦੇ, ਉਹਦੀ ਪੈਨਲਟੀ ਹੈ, ਉਹ ਫਿਰ ਆਪਣੇ ਪੁਆਇੰਟ ਡਿਕਰੀਜ਼ ਹੋ ਜਾਂਦੇ ਨੇ।
ਹਾਂ
मैं मेरा नाम जयबीर है जी, मेरा नाम है गिटर संदीप है।
ਹਾਂ
हम लोग पौंटा साहब से आए हैं।
ਠੀਕ ਹੈ, ਠੀਕ ਹੈ। ਤੇ ਇਹ ਗੇਮ ਕਿਹੋ ਜਿਹੀ ਆ, ਆਫ ਰੋਡਿੰਗ ਗੇਮ?
ऑफ रोडिंग है जी पूरी, छोटा सा ट्रैक बना हुआ है, उसी ट्रैक में जैसे आप देख रहे हैं उस वैसे ही चलाना है।
ਹਾਂ ਹਾਂ ਤੇ ਜਿਹੜੇ ਆ ਬਹੁਤ ਸਾਰੇ ਫੇਲ ਵੀ ਹੋ ਰਹੇ ਆ, ਕਈ ਤੋਂ ਨਿਕਲ ਨਹੀਂ ਰਿਹਾ ਜਾਂ ਬਹੁਤ ਸਾਰਾ ਟਾਈਮ ਲੱਗ ਜਾਂਦਾ ਕੀ?
बस अपना अपना है जी, किसी का कभी गाड़ी कई बार कुछ गाड़ी में टूट जाता है, कई बार अंडर प्रेशर चला लेता है ड्राइवर तो हो जाता है।
ਹਾਂ ਹਾਂ ਰਿਸਕ ਬਹੁਤ ਆ।
रिस्क तो है जी थोड़ा,
ਹਾਂ ਤਾਂ ਕੀ
ये तो गेम ही ऐसी है जी, बिना रिस्क के तो हो ही नहीं सकती।
ਹਾਂ ਨਹੀਂ, ਜ਼ਿਹਨ ਚ ਕੀ ਹੁੰਦਾ ਹੁਣ ਤੁਸੀਂ ਜਾ ਰਹੇ ਹੋ, ਕੀ ਹੈ ਜ਼ਿਹਨ ਚ, ਮੈਂ ਕੀ ਕਰਨਾ ਕੀ?
बस जी देख देख के होता है कि कैसे करेंगे, वो उसी टाइम पता चलता है, बाकी को देख लिया बस ये है।
ਹੁਣ ਬਾਕੀਆਂ ਨੂੰ ਦੇਖ ਦੂਖ ਲਿਆ ਹੁਣ ਤੁਸੀਂ? ਹਾਂ।
Akshay. Uh, I'm a participant, um, Gypsy stock category.
हाँ।
So ये starting ruts हैं, then we have climbs, वहाँ पे ऊपर की साइड climbs हैं।
हम्म।
So timing and आपके points, उसके ऊपर सारी गेम है।
हाँ, तो चैलेंजिंग क्या होता है?
चैलेंजेस अभी जैसे मेरा चैलेंज है, मेरा फोर बाई फोर टूट गया।
हाँ, आपका गियर ही नहीं ऊपर जाकर काम।
हाँ, वो फोर बाई फोर टूट गया बीच में ही, तो सिर्फ दो व्हील्स ही चल रहे थे।
हाँ। हाँ।
तो चैलेंजेस यही है, जो पहले रट्स होते हैं, इसके बाद जब आपको टेढ़ी करनी होती है, गाड़ी निकालनी होती है, उसमें कहीं पे कुछ अड़ गया है, कुछ अटक गया, टूटने के डर होता है, चोट लगने के भी डर होते हैं।
गाड़ी टूटने का भी डर होता है और कुछ चोट लगने। हाँ।
बट ये फिर आपको सेफ्टी उतनी रखनी पड़ती है, तभी हेलमेट्स और हम लोग सीट बेल्ट्स पूरे प्रॉपर चेक करके ही, जो प्रॉपर प्रिकॉशंस है वो सारे लेके ही करते हैं।
हम्म। पहले भी आप पार्टिसिपेट करते हो?
हाँ, करा है, बट ओपन ऐसे कैटेगरीज में नहीं, नॉर्मली ऑफ रोड और ये सब तो करते हैं।
हाँ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਮਨ ਬੈਨੀਪਾਲ ਤੇ ਮੇਰੇ ਨਾਲ ਮੇਰੇ ਸਾਥੀ, ਅਸੀਂ ਪੰਜਾਬ ਆਫਰੋਡਰਸ ਕਲੱਬ ਚੰਡੀਗੜ੍ਹ ਤੋਂ ਆ ਤੇ ਇੱਥੇ ਇਵੈਂਟ ਹੋ ਰਿਹਾ ਹੈ ਅ, ਗਗਨ ਡਸਟੀ ਫੇਅਰ ਤੇ ਗਗਨ ਸੰਧੂ ਅ, ਬਾਈ ਕਰਵਾ ਰਹੇ ਨੇ ਤੇ ਬਹੁਤ ਵਧੀਆ ਇਵੈਂਟ ਹੋ ਰਿਹਾ ਹੈ ਤੇ ਸਵੇਰ ਦੇ ਆਏ ਹੋਏ ਆ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਬਹੁਤ ਵਧੀਆ, ਬਹੁਤ ਵਧੀਆ ਪ੍ਰੋਗਰਾਮ ਹੈ, ਬਹੁਤ ਵਧੀਆ ਇਵੈਂਟ ਕਰਾਇਆ ਹੋਇਆ ਬਾਈ ਨੇ।